ਇਕ ਓੰਕਾਰ ਦਾ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਯਾਦ ਸੱਚ ਜੁਗਾਦ ਸੱਚ ਹੈ ਬੀ ਸੱਚ ਨਾਨਕ ਹੋਸੀ ਵੀ ਸੱਚ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪ ਚੁੱਪ ਨਾ ਹੋਵਈ ਜੇ ਲਾਇ ਰਹਾ ਲਖਾਰ ਮੁਖਿਆ ਦੁਖ ਨਾ ਉਤਰੀ ਜੇ ਬੰਨਾਪੁਰਿਆ ਪਾਰ ਸਹਿਸ ਅਣ ਪਲਖ ਹੋਏ ਤਾਂ ਇੱਕ ਨ ਚੱਲੈ ਨਾਨਕ ਦੇਵ ਸੱਚਾ ਰਹੋਈਐ ਕਿਵ ਕੂੜੈ ਟੁਟੈ ਪਾਰ ਹੁਕਮਰ ਜਾਈ ਚੱਲਣਾ ਨਾਨਕ ਲਖਿਆ ਨਾ ਹੁਕਮੀ ਹੋਵਨ ਅਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਏ ਇਕ ਨਾ ਹੁਕਮੇ ਬਖਸੀ ਸਿੱਖ ਹੁਕਮੇ ਸਦਾ ਪੁਆਈਏ ਮੈਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝੈ ਤਾਂ ਹਉ ਮੈਂ ਕਹਿ ਨਕੂ ਗਾਵੇ ਤੋ ਤਾਣਾ ਹੋਵੇ ਕਿਸੈ ਤਾਣਾ ਗਾਵੇ ਕੋ ਦਾਤ ਜਾਣੈ ਨੀ ਸਾਨ ਗਾਵੇ ਤੋ ਗੁਣ ਵਡੇ ਆਇਆ ਵਿਚਾਰ ਗਾਵੇ ਕੋ ਵਿਦਿਆ ਵੇਖਮ ਚਾਰੇ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾ ਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਥ ਰਾਹ ਦੂਰ ਕਤਨਾ ਕਥੀ ਨਾਇਆ ਵੇ ਕੱਤ ਕੱਤ ਕੱਥੀ ਕੋਟੀ ਕੋਟ ਕੋਟ ਦਿੰਦਾ ਦੇ ਲੈ ਦੇ ਤਖ ਪਾਹੇ ਜੁਗਾ ਤੁੰਤਰ ਘਾਈ ਖਾਈ ਹੁਕਮੇ ਹੁਕਮ ਚਲਾਏ ਰਾਹ ਨਾਨਕ ਵਿਕਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਹੀਂ ਫਖ ਪਾਉ ਆਪਾ ਅੱਖ ਮੰਗੇ ਦੇ ਦੇ ਦਾਤ ਕਰੇ ਦਾਤਾਰ ਫਿਰ ਕੀ ਅਗੈ ਰੱਖੀ ਐ ਜਿਤ ਦੇ ਸੈ ਦਰਬਾਰ ਮੋਹਕ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ ਨਾਨਕ ਏ ਵੈ ਜਾਣੀਐ ਸਭ ਆਪੇ ਸਿਚਿਆਰ ਆਪਿਆ ਨਾ ਜਾਏ ਕੀ ਤਾ ਨ ਹੋਏ ਆਪਿਆ ਅਭ ਨਿਰੰਜਨ ਸੋਏ ਜਿਨ ਸੇ ਵਿਆਹ ਤੈ ਨ ਪਾਇਆ ਮਾਨ ਨਾਨਕ ਗਾਵੀਐ ਗੁਣੇ ਨਿਧਾਨ ਗਾਵੀਐ ਸੁਣੀਐ ਮਨ ਰਖਿਐ ਪਾਉ ਦੁੱਖ ਪਰ ਹਰ ਸੁਖ ਘਟ ਲੈ ਜਾ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਾ ਸਮਾਈ ਗੁਰਈਸਰ ਗੁਰਗੋੜ ਗਰਮਾਂ ਗੁਰਪਾਰ ਪਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਖਤਨ ਨ ਜਾਈ ਬੁਰਾ ਇੱਕ ਦੇ ਪੁਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾ ਰਤਨਾਵਾਂ ਜੇ ਕਿਸ ਪਾਵਾਂ ਵਿਣ ਪਾਣੇ ਕੇ ਨਾਇ ਕਰੀ ਜੇ ਤੀ ਸਿਰ ਟਿ ਉਪਾਈ ਵੇਖਾਣ ਕਰ ਮਾ ਕੈ ਮਿਲੇ ਲਈ ਮਤ ਵਿਚ ਰਤਨ ਜਵਾਹਰ ਮਾਣਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਪੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨदाई ਜੇ ਜੁਚਾਰੇ ਆਰ ਜਾ ਹੋਰ ਦਸੋਨੀ ਨਵਾਂ ਖੰਡਾ ਵਿੱਚ ਜਾਣੀਐ ਨਾਲ ਛਲੈ ਸੁਖੂਤ ਚੰਗਣਾ ਰਖਾਈ ਕੈ ਜਸ ਤੀਰਤ ਜਗਲੇ ਜੇ ਤਿਸ ਨਦਰ ਨ ਆਵਈ ਤਾ ਵਾਤਨ ਪੁੱਛੈ ਕੇ ਕੀ ਤਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆ ਗੁਣ ਦੇ ਦੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਦ ਪੇਰ ਸੁਨਾਤ ਸੁਣੀਐ ਹਰ ਤਤਵਲ ਆਕਾਸ ਸੁਣੀਐ ਦੀਪ ਲੋਪਤਾ ਸੁਣੀਐ ਪਉ ਨ ਸਕੇ ਕਾਲ ਨਾਨਕ ਭਗਤਾ ਸਦਾ ਗਦਾ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਈਸਰ ਬਰਮਾਇੰਦ ਸੁਣੀਐ ਮੁਖ ਸਲਾਹਣਮ ਸੁਣੀਐ ਜੋਗ ਜੁਗਤਨ ਭੇਦ ਸੁਣੀਐ ਸਾਸਤ ਸਿਮਰਤ ਵੇਰ ਨਾਨਕ ਫਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ 68 ਕਾਈ ਸੁਨਾ ਸੁਣੀਐ ਪੜ ਪੜ ਪਾਵੇ ਮਾਨ ਸੁਣੀਐ ਲਾਗੇ ਸਹਿਜ ਧਿਆਨ ਨਾਨਕ ਫਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰ ਗੁਨਾਹ ਕਹਿ ਗਾ ਸੁਣੀਐ ਸੇਖ ਪੀਰ ਪੋਸ ਸੁਣੀਐ ਅੰਧੇ ਪਾਵੇ ਰਾ ਸੁਣੀਐ ਹਾਥ ਹੋਵੇ ਇਸ ਦਾ ਨਾਨਕ ਭਗਤਾ ਸਦਾ ਗਾ ਸੁਣੀਐ ਦੁਖ ਬਾਪ ਕਾ ਨਾਸ ਮਨਨੇ ਕੀ ਗਤਹੀ ਨ ਜਾਏ ਜੇ ਕੋ ਕਹਿਛੈ ਫਸਟਾਇ ਕਾਗਤ ਤਲਮ ਨ ਲੇਖਣ ਹਾਰ ਮਨਨੇ ਕਬ ਕਰਨ ਚਾਰ ਐਸ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਬਣ ਕੇ ਸੁਧ ਮਨੈ ਮੋ ਛੋਟਾ ਨਾ ਖਾਏ ਮਨੈ ਜਮਕੇ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨੈ ਮਾਰਗ ਠਾਕ ਨ ਪਾਏ ਮਨੈ ਪਤ ਸੁ ਪਰਗਤ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਸਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋ ਮਨੈ ਪਾਵੇ ਮੂ ਖੁਦਵਾਰ ਮਨੈ ਪਰਵਾਰ ਸਦਾ ਮਨੈ ਤਰੇ ਤਾਰੇ ਗੁਰ ਸਿਖ ਮਨੈ ਨਾਨਕ ਪਵੇ ਨ ਤਿ ਐਸਾ ਨਾਮ ਨਰੰਦਨ ਹੋਏ ਜੇ ਕੋ ਮਨ ਜਾਣੇ ਮਨਪੂਰ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੇ ਪਾਵੇ ਦਰਗਹਿ ਮਾ ਪੰਚ ਸੁਹੇ ਦਰ ਰਾਜਨ ਪੰਚਾ ਕਾ ਗੁਰੂ ਈ ਗਿਆਨ ਜੇ ਕੋ ਕਹਿ ਕਰ ਵਿਚਾਰ ਕਰ ਤ ਕਹਿ ਕਰਨੇ ਨਹੀਂ ਸੁਮਾਰ ਤੋਲ ਧਰਮ ਦਇਆ ਕਾ ਪੁੱਛਨ ਤੋ ਕਥਾ ਭਿੰਗਿਆ ਦੇ ਕੋ ਬੁਝੈ ਹੋਵੇ ਸੱਚਿਆਰ ਤਬ ਲੈ ਉਪਰ ਕੀਤਾ ਪਾਰ ਤਰਤੀ ਹੋਰ ਪਰੈ ਹੋਰ ਹੋ ਤਿਸਤੇ ਪਾਰ ਤਲੈ ਕਮਨ ਜੋਰ ਜੀ ਜਾਦ ਰੰਗਾ ਕੇ ਨਾਮ ਸਭ ਨਾਲ ਲਖਿਆ 부ੜੀ ਕਲਾ ਐ ਲੇਖਾ ਲਿਖਣ ਕੋਏ ਲੇਖਾ ਲਕਿਆ ਕੀਤਾ ਹੋ ਕੀਤਾ ਤਣ ਸੁਵ ਲੈਉ ਰੂ ਕੀਤੀ ਦਾਤ ਜਣੈ ਤਪਸਾ ਉਹ ਵਿਖੂ ਘਵਾਉ ਤਿਸ ਦੇ ਹੋਵੇ ਲਖ ਦਰਿਆਵ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵੈ ਇੱਕ ਵਾਰ ਜੋ ਤਪ ਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਬਰੰਕਾਰ ਸੰਤ ਜਪ ਅਸੰਖ ਪਾਉ ਅਸੰਖ ਤੂ ਜਾ ਸੰਗ ਤਪ ਪਾਉ ਅਸੰਖ ਗ੍ਰੰਥ ਮੁਕ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਗਤ ਤੁਮ ਗਿਆਨ ਵਿਚਾਰ ਸੰਖ ਸਤੀ ਸੰਕਤਾ ਤਤ ਸੰਖ ਸੂਰਮੋ ਫਕਸਾ ਸੰਖ ਮੋਲੇ ਬਲਾਇਤਾ ਕੁਦਰਤ ਕਵਣ ਕਹਾ ਵਿਚਾਰ ਵਾਰ ਨਾ ਜਾਵਾ ਇਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਅੰਧ ਹੋਰ ਸੰਖ ਚੋਰ ਹਰਾ ਮੁਖੋਰ ਸੰਖ ਅਮਰ ਕਰ ਜਾਹੇ ਜੋ ਸੰਖ ਗਲਵੜ ਤਿਆਗ ਮਾਇ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਰ ਕੂੜੇ ਫਿਰਾਇ ਸੰਖ ਮਲੇਸ਼ ਮਲ ਪਖ ਕਾਇ ਅਸੰਖ ਨਿੰਦਕ ਸਿਰ ਕਰੇ ਪਾਰ ਤਾਨਕ ਨੀਚ ਕਹੈ ਵਿਚਾਰ ਵਰਣ ਜਾਵੈ ਇੱਕ ਵਾਰ ਜੋਤੁਦ ਪਾਵੇ ਸਾਈ ਫਲ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਨਾਮ ਸੰਖ ਤਾਬ ਅਗੰਗ ਅਗੰਗ ਸੰਖ ਲੋ ਅਸੰਤ ਕਹੈ ਸਿਰ ਪਾਰੋ ਅਖਰੀ ਨਾਮ ਫਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾ ਅਖਰਾ ਸਿਰ ਸੰਜੋਗ ਵਖਾਣ ਜਿਨ ਲਿਖੈ ਤਿਸ ਸਰਣਾਏ ਜੇ ਫੁਰਮਾਏ ਤਿਵ ਤਿਪਾਏ ਜੇ ਤਾ ਕੀਤਾ ਤੇ ਤਾਂ ਨਾਉ ਵਿਣ ਨਾਵੇ ਨਾਹੀ 쿠ਥ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਭਲਿ ਕਰ ਤੂ ਸਦਾ ਸਲਾਮਤ ਨਰੰਕਾਰ ਪਰੀਏ ਹੱਤ ਤੈਰ ਤਨ ਦੇ ਪਾਣੀ ਤੂ ਤੇ ਉਤਰ ਸਥਿ ਮੂਤ ਬਲਿਤੇ ਕਪੜ ਹੋਏ ਦੇ ਸਾਬਣ ਲਈਏ ਉਤੋਏ ਪਰੀਏ ਮਤ ਪਾਪਾ ਕੈ ਸੰਗ ਉਤੋ ਪੈ ਨਾਵੇ ਕੈ ਰੰਗ ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਆਪੇ ਵੀ ਜੋ ਪੀ ਖਾਓ ਸਭ ਦਿਆਦਤ ਦਾਨ ਜੇ ਕੋ ਪਵੇ ਦਿਲ ਕਾ ਮਾਨ ਸੁਣਿਆ ਮੰਨਿਆ ਮਨ ਕੀ ਤਾ ਪਾਓ ਅੰਤਰ ਗਤ ਤੀਰਤ ਮਲਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਪਗਤ ਨਾ ਹੋਏ ਸਤਿ ਸਤ ਬਾਣੀ ਵਰਮਾਓ ਸਤ ਸੁਹਾਣ ਸਦਾ ਮੰਚਾਓ ਕਵਨ ਸੁਵੇਲਾ ਵਕਤ ਕਵਣ ਕਵਣ ਤੇਤ ਕਵਣ ਵਾਰ ਕਵਨ ਸੁਰਤੀ ਮਹ ਕਵਣਾ ਜਿਤ ਹੋਵਾ ਅਕਤਾਰ ਵੇਲਨ ਪਾਇ ਪੰਡਤੀ ਜੇ ਹੋਵੇ ਲੇਖਵਾ ਵਕਤ ਨ ਪਾਇਓ ਕਾ ਦੀਆ ਜੇ ਲਖਣ ਲੇਖ ਕੁਰਾਨ ਇਤਵਾਰ ਨਾ ਜੋਗੀ ਜਾਣ ਰੁਤ ਮਹਾਂ ਨ ਕੋਈ ਜਾ ਕਰਤਾ ਸਿਰ ਠੀਕੋ ਸਾਜ ਆਪੇ ਜਾਣੇ ਸੋਈ ਕਿਵ ਕਰੇ ਅੱਖਾ ਕਿਵਸਾ ਲਾਹੀ ਕਿਉ ਵਰਨੀ ਕਿਵ ਜਾਣਾਂ ਨਾਨਕ ਅੱਖਣ ਸਭ ਕੋ ਅੱਖ ਐ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀ ਤਜ ਤਬੋ ਨਾਨਕ ਜੇ ਕੋ ਆਪੇ ਜਾਣੇ ਆਗੇ ਗਿਆਨ ਸੁਹੈ ਪਤਲ ਪਤਲ ਲਖ ਆਕਸ ਅਸ ਅਸ ਓੜਕ ਓੜਕ ਪਾਲਥ ਕੇ ਵੇਦ ਕਹਿਣ ਇੱਕ ਵਾਰ ਸਹਜ ਰਥਾਰ ਕਹਿਣ ਕ ਤੇ ਬਾ ਅਸਲੂ ਇੱਕ ਧਾਤ ਲੇਖ ਹੋਏ ਤਾਂ ਲਿਖੀਐ ਲੇਖ ਹੋਏ ਬਨਾਸ ਨਾਨਕ ਵੱਡਾ ਆਖੀਐ ਅੱਪੇ ਜਾਣ ਆਪ ਸਾਲਾ ਹੀ ਸਾਲਾ ਇਤੀ ਸੁਰਤ ਨ ਪਾਇਆ ਨਦੀਆ ਅਤੈ ਵਾਰ ਭਵੇਂ ਸਮੁੰਦ ਨ ਜਾਣੀਏ ਸਮੁੰਦ ਸਹਾ ਸੁਲਤਾਨ ਗਿਰਹਾ ਸੀਤੀ ਮਾਲ ਤਨ ਕੀੜੇ ਤੁਲ ਨ ਹੋਵਨੀ ਜੇ ਤਿਸ ਮਨੋਂ ਨ ਵਿਸਰੇ ਅੰਤਨ ਸਿਫਤੀ ਕਹਿਣਾ ਨ ਅੰਤ ਅੰਤਨ ਕਰਨੇ ਦੇ ਨਾ ਅੰਤ ਅੰਤ ਨ ਵੇਖਣ ਸੁਨਨਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕਿ ਤਾ ਆਕਾਰ ਅੰਤ ਨ ਜਾਪੈ ਪਾਰਵੰ ਅੰਤ ਕారణ ਕੀਤੇ ਬਿਲ ਲਾਹੇ ਤਾਂ ਕੇ ਅੰਤ ਨ ਪੋਏ ਜਾਏ ਇਹ ਅੰਤ ਨ ਜਾਣੇ ਕੋਈ ਬਖਤਾ ਕਹੀਏ ਬਖਤਾ ਹੋ ਵਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਏ ਵਡਯੂ ਚਾਹੂ ਵੇ ਕੋਏ ਕਿਸ ਉਚੇ ਕੋ ਜਾਣਾ ਸੋਏ ਜੇ ਵੜਿਆ ਆਪ ਜਾਣੇ ਆਪ ਆਖ ਨਾਨਕ ਨਦਰੀ ਕਰਨੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਕਮਾਏ ਕੀਤੇ ਮੰਗੇ ਜੋ ਦੇ ਪਾਰ ਕੀਤੇ ਆ ਗਣਤ ਨਹੀਂ ਵਿਚਾਰ ਕੀਤੇ ਖਪ ਟੂਟੇ ਵੇਕਾਰ ਕੀਤੇ ਲਲ ਮੁੁਰ ਪਾਏ ਕੀਤੇ ਮੂਰਖਾਈ ਕਰ ਕੀਤੇ ਦੂਖ ਝੂਖ ਸਦਮਾਰ ਐ ਪੇਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਕ ਨਾ ਸਕੈ ਕੋ ਜੇ ਕੋ ਖਾਏਗਾ ਖਣ ਪਾਏ ਉਦਣੇ ਆਪੇ ਜਾਣੇ ਆਪੇ ਦੇ ਆਖੇ ਸੇ ਪਹਿਤੇ ਹੀ ਕੇ ਜਿਸਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਣ ਆਮਲ ਵਪਾਰ ਅਮਲ ਵਪਾਰੀ ਅਮਲ ਪੰਡਾ ਅਮੂ ਲਾਵੇ ਮੂਲ ਲੈ ਜਾਏ ਅਮਲ ਪਾਏ ਮੂਲ ਲਸਮਾਏ ਅਮਲ ਧਰਮ ਆਮਲ ਦੀ ਬਾਣ ਅਮੂਲ ਤਲ ਅਮੂਲ ਅਮਲ ਬਖਸ਼ੀ ਅਮਲ ਨੀਸਾਨ ਅਮਲੋ ਕਰਮ ਅਮਲ ਫੁਰਮਾ ਅਮਲੋ ਅਮ ਲਖਿਆ ਨਾ ਜਾਏ ਆਖ ਲਖ ਰਹੇ ਨਿਵਲਾਏ ਆਖੇ ਵੇਦ ਪਾਤ ਪੁਰਾਨ ਆਖੇ ਪੜ ਕਰੈ ਮੁਖਿਆ ਆਖੇ ਬਰ ਮੈਂ ਆਖੇ ਇੰਦ ਆਖੇ ਗੋਪੀ ਤਗਬਿੰਦ ਆਖੇ ਈਸਰ ਆਖੇ ਸਿੱਧ ਆਖੇ ਕਹਤੇ ਕਿਤੇ ਬੁੱਧ ਆਖ ਹੈ ਦਾ ਨਵ ਆਖ ਹੈ ਦੀ ਆਤੇ ਸੁਰ ਨਰਮੁ ਜਨਸੀ ਕਿਤੇ ਆਖਣ ਆਖਣ ਪਾਏ ਕੀਤੇ ਕਹਿਤ ਹੈ ਉਠੀ ਉਠ ਜਾਏ ਕੀਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੈ ਕੀ ਕੇ ਜੇ ਵਡ ਪਾਵੈ ਤੇ ਵਡ ਹੋਏ ਨਾਨਕ ਜਾਣੈ ਸਚ ਸੋਏ ਜੇ ਕੋ ਵਖਾ ਬੋਲ ਰਗੜਤਾ ਲਿਖਿਆ ਸਿਰ ਗਵਰਾ ਗਵਰਾ ਸੋਦਰ ਤੇਰਾ ਸੁ ਕਰਕੇ ਹਾਜਤ ਬਹਿ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕੇ ਤੇਵਾਵਨ ਹਾਰੇ ਤੇ ਤੇਰਾਗ ਪਰਿਸੋਂ ਕਹੀਨ ਕੇਤੇ ਗਾਵਨ ਹਾਰੇ ਗਾਵਨ ਤੁਦ ਨੂੰ ਪਵਨ ਪਾਣੀ ਵੈ ਸੰਤ ਗਾਵੇ ਰਾਜ ਧਰਨ ਤੁਵਾਰੇ ਗਾਵਨ ਚ ਤੁਗ ਪਤਲਖ ਜਾਣਨ ਲਿਖ ਲਿਖ ਤਰਨ ਵਿਚਾਰੇ ਗਾਵੈ ਇਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੈ ਇੰਦਰ ਇੰਦਰਾਸਨ ਬੈਠੇ ਦੇਵਤਿਆਦਰ ਨਾਲੇ ਗਾਵੈ ਸਿੱਧ ਸਮਾਦੀ ਅੰਦਰ ਗਾਵਨ ਸਾਧ ਉਚਾਰੇ ਗਾਵਨ ਜਤੀ ਸਤੀ ਸੰਤੋਖੇ ਗਾਵਰ ਦੀਪੁ ਕਰਾਲੇ ਗਾਵੈ ਪੰਡਤ ਪੜਨ ਰੱਖੀ ਸਿਰ ਜੁਕ ਜੁਕ ਦੇ ਤਾ ਨਾਲੇ ਗਾਵੇ ਮੋਹਣਿਆ ਮਨਮੋਹਨ ਸੁਰਗਾਂ ਮਚਪਿਆਲੇ ਗਾਵਨ ਰਤਨ ਉਪਾਏ ਤੇਰੇ ਅਟਸਟੀ ਰਤਨਾਲੇ ਗਾਵਨ ਜੋਦ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰਖ ਤੇਰ ਤਾਰੇ ਸਈ ਤੁਦਨੋ ਗਾਵੇ ਜੋਦ ਭਵਨ ਰਤ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸੋਚਾ ਸਤਿ ਨਾਹੀ ਹੈ ਭੀ ਹੋਸੀ ਦਇ ਨ ਜਾਸੀ ਰਚਨਾ ਜੇ ਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਨੁ ਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋਥ ਸੁਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੂਫਾ ਸਾਹ ਸਹਬਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸ਼ਰਮਪਤ ਚੋਲੀ ਧਿਆਨ ਕੀ ਕਰੇ ਬਿਬੂਸ ਇੰਤ ਕਾਲ ਤੁਵਾਰੀ ਕਾਇਆ ਤੁਕਤ ਦੰਦਾ ਪਰਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆਦੇਸ਼ ਤੇ ਸੈ ਆਦੇਸ਼ ਆਦ ਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਏ ਉਸ ਭੁਗਤ ਗਿਆਨ ਦੀ ਆਪੰਦਾਰਣ ਘਟ ਘਟ ਵਜੈ ਨਾਦ ਆਪਨਾਤ ਨਾਥੀ ਸਭ ਜਾਤੀ ਰਿਤ ਸਦੇ ਅਵਰਾ ਸਾਧ ਸੰਜੋਗ ਵਿਜੋਗ ਦੋਇ ਕਾਰ ਚਲਾਵੈ ਲੇਖ ਆਵੈ ਭਾਗ ਆਦੇਸ ਸੁਤਸੈ ਆਦੇਸ ਆਦੇ ਅਨੀਲ ਅਨਾਦ ਅਨਾਹਤ ਜੁਗ ਜੁਗ ਇਕ ਹੋਵੇ ਇਸ ਏਕਾ ਮਾਈ ਜੁਗਤ ਵਿਆਹੀ ਤਿੰਨ ਚਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਏ ਦੀਵਾਨ ਜਿਵਤ ਸੁਪਾਵੇ ਧੀਏ ਚਲਾਵੇ ਜਿਬ ਹੋਵੇ ਫੁਰਮਾਨ ਉਹ ਵੇਖੇ ਉਹ ਨਾ ਨਦਰ ਨਾ ਆਵੇ ਪਤ ਪੇਵਡਾਨ ਆਦੇਸਿਤ ਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗ ਏਕ ਹੋਏ ਆਸਨ ਲੋਏ ਲੋਏ ਪੰਡਾਰ ਜੋਖ ਚਪਾਇ ਸੁ ਤੇ ਕਵ ਕਰ ਕਰ ਵੇਖ ਸਿਰ ਜਨਹਾਰ ਨਾਨਕ ਸੱਚੇ ਕੀ ਸੋਚੀ ਗਾ ਆਦੇਸਿਤ ਸੈ ਆਦੇਸ ਆ ਤੇ ਅਨੀਲ ਅਨਾਦ ਅਨਾਹਤ ਜੁਗ ਜੁਗ ਇਕ ਹੋਵੇ ਇਸ ਇਕ ਦੂਜੀ ਬੋਲਖ ਹੋ ਹੈ ਲਖੋ ਵੈ ਦਗਦੀਸ ਲਖ ਲਖ ਢੇੜਾ ਆਖੀਏ ਇਕ ਨਾਮ ਦਗਦੀਸ ਇਕ ਰਹਾ ਪਤ ਪਵਣੀਆਂ ਚੜਿਏ ਹੋਏ ਇਸ ਸੁਣ ਗੱਲਾ ਆਕਾਸ ਕੀ ਕੀਟ ਆਈ ਦੀਸ ਨਾਨਕ ਨਦਰੀ ਪਾਈਏ ਕੁੜੀ ਰਥੀਸ ਆਖਣ ਜੋਰ ਚ ਪਹਿਨੈ ਜੋਰ ਜੋਰ ਨ ਮੰਗਨ ਦੇ ਨ ਜੋਰ ਜੋਰ ਨ ਜੀਵਨ ਵਰਨ ਹੈ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਆਨੰਦ ਵਿਚਾਰ ਜੋਰ ਨ ਜੁਗੁਝਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋ ਏ ਨਾਨਕ ਉਤਮਨੀ ਕੋਈ ਰਾਤਿਰੁ ਤੀਥੀ ਤੀਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮ ਸਾਗ ਇਸ ਵਿੱਚ ਜੀਵ ਗਤ ਕੇ ਰੰਗ ਦਿਨ ਕੈ ਮਾਮੁਤਨੇ ਤੇ ਅਨੰਦ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਤੈ ਸੋਹਨ ਪੰਚ ਪ੍ਰਵਾਨ ਨਤਰੀ ਕਰਮ ਬਨਸਾਂ ਕਾਚੁ ਫਕਾਈ ਹੋਤੇ ਪਾਏ ਨਾਨਕ ਗਿਆ ਦੱਤੇ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈਸੰਤਰ ਕੇਤੇ ਕਾਨ ਮਹੇਸ ਕੇਤੇ ਬਰ ਮੈ ਘਾੜਤ ਖੜੀਆ ਰੂਪ ਰਾਂਗ ਕੇ ਵੇਸ ਕੇਤੇ ਕਰਮ ਤੁਮੀ ਮੇਲ ਕੇਤੇ ਕੇਤੇ ਧੂਪ ਦੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ ਬੁਧਨਾਦ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵ ਤਨਵ ਮਨ ਕੀਤੇ ਕੀਤੇ ਰਤਨ ਸਮੁੰਦ ਕੀਤੇ ਆਖਾਣੀ ਕੀਤੇ ਬਾਣੀ ਕੀਤੇ ਪੌਤ ਨਰਿੰਦ ਕੀਤੇ ਆਸੁਰਤੀ ਸੇਵਕ ਕੀਤੇ ਨਾਮਕ ਅੰਤਨ ਆ ज्ञानखंड में ज्ञानचंड तिथै नाद विनोद कोट अनंत शर्मखंड की वाणी रूप तिथै ताड़त कड़िए बहुत अनूप ताग्या गल्ला कथियां ना जाए जे को कह पछै पछताए ਏ ਕੜੀਏ ਸੁਰਤ ਮਤ ਮੰਨ ਬੁੱਧ ਤਿੱਥੈ ਧੜੀਏ ਸੁਰ ਸੁਦਾਤੀ ਸੁੱਤ ਕਰਮਖੰਡ ਕੀ ਬਾਣੀ ਜੋਰ ਤਿੱਥੈ ਹੋਰ ਨ ਕੋਈ ਹੋਇ ਤਿੱਥੈ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਿਆ ਕਰ ਪੂਰ ਤਿੱਥੈ ਸੀਤੋ ਸੀਤਾ ਮਹਿ ਮਮਾਏ ਤਾਂ ਕੇ ਰੂਪ ਨਾ ਮੰਜਾਏ ਨਾ ਉਮਰ ਨਾ ਥਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਹੇ ਤਿਥੈ ਭਗਤ ਵਸੈ ਕੋ ਕਰੇ ਅਨੰਦ ਸੱਚਾ ਮਨ ਸੋਏ ਸਚ ਖੰਡ ਵਸ ਨਿਰੰਕਾਰ ਕਰ ਕਰ ਵੇਖੈ ਨਦਰਿਨ ਹਾ ਤਿਤਖੰਡ ਮੰਡਲ ਵਰ ਪੰਡ ਜੇ ਕੋ ਕਥੈ ਤਾ ਅੰਤ ਨਾ ਅੰਤ ਤਿਤ ਹਲੋ ਲੋ ਆਕਾ ਜਿਵ ਜਿਵ ਹੁਕਮ ਤੇ ਗੈ ਤਿਲ ਕਾਰ ਵੇਖ ਬਿਕੁ ਸੈ ਕਰ ਵਿਚਾਰ ਨਾਨਕ ਖਤਨਾ ਕਰੜਾ ਸਾਜਤ ਪਹਾਰ ਤੀਰਜ ਸੁਨਿਆ ਅਹਿਰਣ ਮਤ ਵੇਦ ਹਤਿਆ ਭੌਖਲਾ ਅਗਨ ਤਪਤਾਉ ਮੰਡਪਉ ਅੰਮ੍ਰਿਤ ਤਤਿ ਧਾਦ ਘੜੀਏ ਸ਼ਬਦ ਸੁਜੀ ਅਕਸਾ ਜਿਨ ਕੋ ਨਦਰ ਦਿਨ ਇਹ ਹਾ ਸਲੋਕ ਪਵਨ ਗੁਰੂ ਪਾਣੀ ਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈਂ ਦਾ ਆ ਖੇਲ ਸਗਲ ਜਗਤ ਚੰਗੀਆਂ ਆ ਬੁਰੀਆਂ ਆ ਵਾਚ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਨਾਨਕ ਤੇ ਮੁਖ ਉਜਲੇ